ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਇੱਥੇ ਰਾਜਸਥਾਨ ਦਸ ਪੀ ਐਸ ਚੱਲਦਾ ਟੂਰ ਤੇ ਅਸੀਂ ਆਏ ਹਾਂ। ਇਹ ਕਣਕਾਂ ਬੀਜੀਆਂ, ਨਾਲ ਸਰ੍ਹੋਂ ਆ। ਡਿੱਗੀਆਂ ਬਹੁਤ ਲੋਕਾਂ ਨੇ ਬਣਾਤੀਆਂ, ਆਹ ਸਾਹਮਣੇ ਡਿੱਗੀ ਬਣੀ ਵਾ। ਇਹ ਹੈਗਾ ਜੀ ਆਪਣੇ ਪੱਠੇ, ਨਾਲ ਇਹਦੇ ਡਿੱਗੀ ਆ, ਸੋਲਰ ਚੱਲਦਾ। ਇਹ ਜਗ੍ਹਾ ਬਣਾਈ ਹੋਈ ਇੱਥੇ ਮਾਮਾ ਜੀ ਸਾਡੇ ਨੇ। ਇਹ ਬੇਰੀ ਆ। ਲੋਕੀ ਖਾਦਾਂ ਸਿੱਟੀ ਜਾਂਦੇ ਆ ਜੇ ਕਣਕਾਂ ਨੂੰ ਖਾਦਾਂ ਸੱਟ ਸੱਟ ਪਾਈ ਜਾਂਦੇ ਆ ਪਾਣੀ।
ਤੇ ਮੜੀਆਂ ਇੱਥੇ ਵੀ।
ਆਹ ਨਰਮਾ ਚੁਗਦੇ ਆ।
ਯਾਨੀ ਕਿ ਚਹਿਲ ਚਹਿਲ ਜਿਹੜੇ ਜੋਗੀ ਪੀਰ ਬਾਬੇ ਨੂੰ ਮੰਨਦੇ ਕਿ ਉਹਦੇ।
ਇਹ ਜੌਂ, ਕਣਕ। ਇਹ ਚਹਿਲ ਕੁੱਤੀ ਹੈ ਜੀ, ਜਗ੍ਹਾ ਨੂੰ ਮੰਨਦੇ ਆਪਣੇ ਬਾਬਾ ਜੋਗੀ ਪੀਰ ਦੀ ਜਗ੍ਹਾ ਬਣਾਈ ਹੋਈ ਨੀ ਇੱਥੇ। ਇਹ ਖਾਲਾ ਜਾਂਦਾ ਜੀ, ਦੇਖ ਲਓ, ਪੂਰਾ ਪਾਣੀ ਮਾਰਦਾ, ਛਾਲਾਂ 'ਚ ਜਾਂਦਾ ਰਹਿੰਦਾ। ਇੱਥੋਂ ਇੱਧਰ ਨੂੰ ਆ, ਇੱਧਰ ਨੂੰ ਆ। ਮੇਨ ਖਾਲਾ ਇੱਧਰੋਂ ਆਉਂਦਾ ਜੀ, ਇੱਧਰ ਨੂੰ ਜਾਂਦਾ ਇਹ ਪਾਣੀ। ਆਵੇ ਇੱਧਰ ਡਿੱਗੀਆਂ ਡਿੱਗੀਆਂ ਬਣੀਆਂ ਜੀ ਆਲੇ ਦੁਆਲੇ।
ਉਹ ਬਾਜਰਾ ਪਰੇ ਬੀਜਿਆ ਸੀ ਇਹਨਾਂ ਨੇ।
ਬਾਜਰਾ ਵੀ ਲੋਕਾਂ ਨੇ ਇਸ ਵਾਰੀ ਬਹੁਤ ਬੀਜਿਆ, ਬਾਜਰਾ, ਮੂੰਗੀ, ਨਰਮਾ। ਤੇ ਹੁਣ ਹੋ ਗਿਆ ਕਣਕ ਤੇ ਜੌਂ ਤੇ ਛੋਲੇ। ਹੁਣ ਸਰ੍ਹੋਂ ਸਰ੍ਹੋਂ ਛੋਲੇ।
ਸਰੋਂ ਸਰੋਂ ਛੋਲੇ।
ਵਧੀਆ ਨੋਟ ਕਮਾਈ ਜਾਂਦੇ। ਕਾਰਾਂ ਜੱਟ ਘੁੰਮਦੇ ਆ ਇੱਥੇ, ਗੱਡੀਆਂ 'ਚ ਘੁੰਮਦੇ ਆ, ਕਹਿੰਦੇ ਪੈਸੇ ਬਣਦੇ ਹੀ ਬਹੁਤ ਆ।
ਸਰਕਾਰ ਪੰਜਾਬ ਦਾ ਪਾਣੀ ਆ, ਐਡੇ ਐਡੇ ਖਾਲੇ ਥੱਲੇ।
ਪੰਜਾਬ ਦਾ ਪਾਣੀ ਆਈ ਜਾਂਦਾ, ਭਗਵੰਤ ਮਾਨ ਪਾਣੀ ਭੇਜੀ ਜਾਂਦਾ ਇੱਥੇ।
ਐਤਕੀ ਭਗਵੰਤ ਮਾਨ ਨੇ ਬੜੀ ਮੌਜ ਕੀਤੀ ਆ।
ਇਹਨੇ ਦੇਖਿਆ ਵੀਡੀਓ ਨੇ ਕਹਿਣਾ ਗਾਲਾਂ ਕੱਢਣੀਆਂ, ਕਹਿਣਾ ਸਾਲੇ ਸਾਰੇ ਰਾਜਸਥਾਨ ਵਾਲੇ ਪਾਣੀ ਲਾਈ ਜਾਂਦੇ ਸਾਡਾ।